ਹਾਂਜੀ, ਅਸੀਂ ਜਾਣਾ ਸੀਗਾ ਅੱਜ ਤੇ ਸਵੇਰੇ ਵੀਡੀਓ ਨਹੀਂ ਬਣਾ ਹੋਈ ਤੇ ਹਜੇ ਆਟੋ ਵਗੈਰਾ ਨਹੀਂ ਚੱਲੇ। ਫਿਰ ਅਸੀਂ ਆਹ ਬੈਟਰੀ ਵਾਲੀ ਕਰਾ ਕੇ ਹੁਣ ਜਾ ਰਹੇ ਹਾਂ। ਉੱਥੋਂ ਫਰੂਟ ਵਗੈਰਾ ਲੈਂਦੇ ਹਾਂ, ਫੇਰ ਜਾਂਦੇ ਹਾਂ। ਫਿਲੌਰ ਪਹੁੰਚ ਗਏ ਸੀ, ਸਮਰ ਸੌਂ ਗਿਆ ਆ। ਹਾਂਜੀ, ਅਸੀਂ ਪਹੁੰਚ ਗਏ ਸੀਗੇ ਜੀ ਘਰ ਨੌ ਕੁ ਵਜੇ, ਪੌਣੇ ਨੌ ਹੀ ਹਨਾ। ਤਾਂ ਚਾਹ ਚੂਹ ਪੀ ਲਈ ਆ। ਸਮਰ ਇੱਧਰ ਖੇਡਣ ਲੱਗਾ ਆ। ਸਮਰ ਕਿੱਥੇ ਆਇਆ ਆ? ਪੱਛ ਚ ਆਇਆ? ਕਿੱਥੇ ਆਇਆ ਤੂੰ? ਆ ਆ ਕਿਹਦਾ ਘਰ ਆ? ਇਹ ਕਿਹਨਾਂ ਦਾ ਘਰ ਆ?
ਨਾਨੀ ਕੋ।
ਹਾਂ ਹਾਂ, ਦੇਖ ਸੂਟ ਇਹਦਾ ਵਿੱਚ ਕਿੰਨਾ ਸੋਹਣਾ ਕਲਰ ਆਉਂਦਾ। ਚਲੋ ਚਲੋ ਛੱਕਾ ਲਾਈਏ, ਚਲੋ।
ਪਤਾ ਨੀ ਮੈਨੂੰ ਹੁਣ ਲੋਨ ਨੀ ਕੱਲੀ ਨੇ ਜਾਣਾ ਉਧਰ ਨੂੰ।
ਕੌਣ? ਹਾਂਜੀ ਜੀ, ਟਾਈਮ ਸਾਢੇ ਛੇ ਹੋ ਗਏ। ਮੰਮੀ ਚਲ ਗਈ ਸੀਗੀ ਡੇਢ ਕੁ ਵਜੇ ਤੇ ਫਿਰ ਉੱਥੋਂ ਤੈਨੂੰ ਲੈ ਗਿਆ ਸੀ ਮੋਹਰਿਓਂ ਆਣ ਕੇ, ਤੇ ਇੱਥੋਂ ਡੇ ਦੋ ਕੁ ਵਜੇ ਤੁਰ ਪਏ ਸੀਗੇ। ਚੱਲ ਮਾਰ। ਤੇ ਸਮਰ ਇੱਥੇ ਖੇਲਦਾ ਪਿਆ ਆ ਬੈਟ ਬਾਲ। ਓਏ ਲਿਆ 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 ਲਿਆ, ਮਾਰ ਇੱਧਰ ਨੂੰ। ਤੇ ਹੁਣ ਇਹ ਖੇਲਦਾ ਪਿਆ ਆ।
ਛੱਡ ਦੇ।
ਬਾਕੀ ਰੋਟੀ ਪਾਣੀ ਦੇਖਦੇ, ਦਾਲ ਬਣੀ ਪਈ ਆ ਤੇ ਰੋਟੀ ਥੋੜੀ ਜਿਹੀ ਬਣਾਉਣੀ ਆ, ਉਹ ਦੇਖਦੇ ਆ। ਬੀਬੀ ਇੱਧਰ ਪਈ ਆ ਮੰਜੇ ਤੇ। ਤੇ ਤੁਸੀਂ ਇੱਦੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ, ਮਿਲਦੇ ਆ ਥੋੜੇ ਟਾਈਮ ਤੱਕ। ਹਾਂ, ਗੰਦੀ ਹੋ ਗਈ, ਧੋਈਏ। ਜਾਮਣਾ ਲੈਂਦੇ ਆ ਵਿੱਚੋਂ ਵਿੱਚੋਂ ਤੋਂ ਕੋਈ ਏਦਾਂ ਟੁੱਕ ਜੀਆਂ ਹੋਈਆਂ ਆ ਚ ਸਹੀ ਆ। ਵਿੱਚ ਹੀ ਕਹੀ ਜਾਂਦਾ ਬਹੂ ਆ, ਵਿੱਚ ਹੀ ਖਾਈ ਜਾਂਦਾ। ਕੀ ਆ ਇਹ? ਐਵੇਂ ਜਾਮਣਾ ਆ, ਖਾਣ ਵਾਲੀ ਆ ਚੀਜੀ, ਖਾ ਲਾ। ਕੀ ਕਰਦਾ?
ਕਾਰਟੂਨ ਦੇਖਦੇ ਆ। ਹਾਂਜੀ, ਟਾਈਮ ਪੌਣੇ ਅੱਠ ਹੋ ਗਏ ਆ ਤੇ ਮੰਮੀ ਉੱਧਰ ਸੀ ਰਹੀ ਆ ਤੇ ਰੋਟੀ ਬਣਾਉਣੀ ਆ ਬਸ ਥੋੜੀ ਜਿਹੀ। ਤੇ ਇੱਧਰ ਕੂਲਰ ਵਗੈਰਾ ਲਾ ਕੇ ਬਹਿ ਗਏ ਆ ਅਸੀਂ ਤੇ ਕੂਲਰ ਥੋੜਾ ਸਾਡਾ ਖਤਰਨਾਕ ਜਿਹਾ ਆ, ਇਹਨੂੰ ਇਗਨੋਰ ਜਿਹਾ ਕਰਿਓ। ਤੇ ਦਾਲ ਪਈ ਆ, ਮੰਮੀ ਨੇ ਦੁਪਹਿਰ ਸਵੇਰੇ ਬਣਾਈ ਸੀਗੀ ਮਤਲਬ, ਤੇ ਉਹ ਪਈ ਆ, ਉਹਨਾਂ ਹੀ ਆਪਾਂ ਰੋਟੀ ਖਾ ਲੈਣੀ ਆ। ਦਹੀਂ ਬਣਾਇਆ ਸੀ ਦੁਪਹਿਰੇ, ਉਹ ਵੀ ਪਿਆ ਆ ਤੇ ਬਸ ਰੋਟੀ ਬਣਾਉਣੀ ਆ ਤੇ ਉਹ ਆਪਾਂ ਥੋੜੇ ਟਾਈਮ ਤੱਕ ਬਣਾਉਣੇ। ਹਾਂ, ਤੂੰ ਕਰਨਾ। ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਅੱਗੇ ਅੱਗੇ, ਜੇ ਬਲੌਗ ਬਣ ਹੋ ਗਿਆ ਤੇ ਫਿਰ ਆਪਣਾ ਕੱਲ ਨੂੰ ਪਾ ਦਾਂਗੇ, ਨਹੀਂ ਪੂਰਾ ਹੋ ਸਕਿਆ ਤੇ ਫਿਰ ਇੱਕ ਦੋ ਦਿਨਾਂ ਦਾ ਮਿਲਾ ਕੇ ਫੇਰ ਪਾਵਾਂਗੇ ਬਲੌਗ। ਹਾਂ, ਚਲੋ ਚਲੋ ਚਲੋ।
ਮੰਮਾ ਕਿਆ ਰੋਟੀ ਖਾ ਲਾ।
ਸਮਰ ਕੀ ਦੂਜ ਪੀਂਦਾ ਢੱਕਣ ਲਾ ਕੇ ਬੋਤਲ ਦਾ? ਹੂੰ। ਹਾਂਜੀ ਜੀ, ਅਸੀਂ ਹੁਣ ਰੋਟੀ ਖਾਣ ਲੱਗੇ ਆ ਤੇ ਸਮਰ ਨੇ ਦੁੱਧ ਪੀ ਲਿਆ, ਬੋਤਲ ਦੇਖ ਲਈ ਉੱਤੇ ਜੂਸ ਵਾਲੀ ਇਹਨੇ, ਹੁਣ ਕਹਿੰਦਾ ਜੂਸ ਪੀਣਾ। ਢੱਕਣ ਬੰਦ ਤੇ ਮੂੰਹ ਚ ਪਾਉਂਦਾ ਬੋਤਲ। ਸਮਰ ਸੌਣਾ ਨੀ ਤੂੰ? ਹੈਂ, ਕੋਈ ਸੋਈ ਨੀ ਕਰਨੀ।
ਡੋਲ ਜਾਣਾ ਸਾਰਾ ਹੀ, ਡੋਲ ਜਾਣਾ ਉੱਤੇ ਫੇਰ।
ਹਾਂਜੀ ਜੀ, ਟਾਈਮ ਹੋ ਗਿਆ ਆ ਸਾਢੇ ਨੌ ਹੋ ਚੱਲੇ ਆ, ਰੋਟੀ ਰੂਟੀ ਖਾ ਲਈ ਆ ਤੇ ਹੁਣ ਇੱਧਰ ਸਮਰ ਵੀ ਸੌਂ ਗਿਆ ਆ, ਮੰਮੀ ਸੀਂਦੇ ਪਏ ਆ, ਮੈਂ ਇੱਧਰ ਕਟਾਈ ਕਰਨ ਲੱਗੀ ਆ ਤੇ ਜੈਂਪਰ ਦੀ, ਤੇ ਜੈਂਪਰ ਆਪਾਂ ਕਟਿੰਗ ਕਰਾਂਗੇ। ਤੇ ਮੈਂ ਵਿਛਾ ਲਿਆ ਆ, ਇਹਦਾ ਤਹਿ ਲਾ ਕੇ ਰੱਖ ਲਿਆ ਆ।
ਹੁਣ ਤੇ ਬੇਬੀ
ਤੇ ਮੂਲ ਮਿੰਟ ਕੁ ਬਾਅਦ ਐਂਟੀ ਟੇਪ ਮੰਗ ਲੈਣਾ, ਦੋ ਹੋਣੇ ਚਾਹੀਦੇ ਆ, ਹੈ ਨੀ ਆਪਣੇ ਨਵੇਂ ਪਏ ਕੋਈ?
ਮੈਨੂੰ ਇੱਕ ਬੇਬੀ ਲੈ ਗਈ, ਇੱਕ ਨਿਸ਼ਾ ਨੂੰ ਲੈ ਗਈ।
ਦੋ ਤਿੰਨ ਇੰਚੀ ਟੇਪ ਸੀ। ਤੇ ਇੱਧਰ ਆਪਣਾ ਨਾਪ ਆ ਤੇ ਆ ਇਹਦਾ ਪਿਛਲਾ ਪੱਲਾ ਆ, ਆਹ ਵਾਲਾ, ਤੇ ਇਹਨੂੰ ਆਪਾਂ ਤਹਿ ਲਾ ਲਈ। ਇਹਦੇ ਗੱਬੇ ਗੱਬੇ ਨਾ ਉਹ ਲੱਗੇ ਹੋਏ ਆ, ਸਿੱਪੀਆਂ ਜਿਹੀਆਂ ਆ, ਤੇ ਉਹਦੇ ਕਰਕੇ ਨਾ ਇਧਰੋਂ ਆ ਕੱਪੜਾ ਉਹ ਆ, ਇਹ ਗੱਬੇ ਗੱਬੇ ਏਦਾਂ ਕੱਟ ਹੋਊਗਾ ਤੇ ਸਾਈਡਾਂ ਤੇ ਪੱਲੇ ਜੇ ਬਚਣੇ ਆ। ਮਸੀਂ ਸਮਰ ਸੁੱਤਾ ਆ। ਤੇ ਚਲੋ ਜੀ, ਮੈਂ ਹੁਣ ਕੱਟ ਲਵਾਂ, ਤੁਸੀਂ ਸਿੱਧੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਆਪਾਂ ਹੁਣ ਚੌਵੀ ਚੌਵੀ ਲਾ ਲਾਂਗੇ, ਸਾਢੇ ਕੁ ਉੱਨੀ ਹੈਪ ਆ, ਵੀਹ ਆ ਖਿੱਚ ਖੁੱਚ ਕੇ, ਤੇ ਇਸ ਕਰਕੇ ਆਪਾਂ ਚਾਰ ਇੰਚ ਵੱਧ ਰੱਖਣਾ ਆ ਤੇ ਚੌਵੀ ਚੌਵੀ ਦਾ ਆਪਾਂ ਜਿਹੜਾ ਪੱਲਾ ਇਹ ਲਾ ਲੈਣਾ ਆ।
ਤੇ ਹੁਣ ਮੈਂ ਇੱਕ ਵਲੌਗ ਪਾਉਂਗੀ, ਉਹਦੇ ਵਿੱਚ ਮੈਂ ਜਾਂ ਸਲਵਾਰ ਦੀ ਜਾਂ ਫਿਰ ਜੈਂਪਰ ਦੀ ਮੈਂ ਕਟਿੰਗ ਦੱਸੂਗੀ, ਤੇ ਉਹ ਵਲੌਗ ਫਿਰ ਕਟਿੰਗ ਦਾ ਹੀ ਹੋਊਗਾ ਇਕੱਲਾ। ਤੇ ਉਹ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਉਹ ਬਣਾਵਾਂਗੇ, ਤੇ ਫਿਰ ਉਹ ਵਾਲਾ ਵਲੌਗ ਹੁਣ ਪਾਉਣਾ ਆ, ਕਿਉਂਕਿ ਇੱਥੇ ਮੈਂ ਉਹ ਦੂਜਾ ਵਲੌਗ ਨਹੀਂ ਬਣਾ ਹੁੰਦਾ, ਕਿਉਂਕਿ ਸਟੈਂਡ ਵਗੈਰਾ ਦਾ ਔਖਾ ਹੋ ਜਾਂਦਾ। ਉੱਥੇ ਤਾਂ ਅਸੀਂ ਬਣਾਇਆ ਆ, ਮੈਂ ਲਾ ਕੇ ਕੰਮ ਕਰਦੀ ਰਹਿੰਦੀ ਆ, ਤੇ ਫਿਰ ਇੱਥੇ ਵੀਡੀਓ ਵੀ ਬਣਾਉਣੀ ਥੋੜ੍ਹੀ ਔਖੀ ਹੋ ਜਾਂਦੀ ਆ। ਇਸ ਕਰਕੇ ਫਿਰ ਆਪਾਂ ਕਟਿੰਗ ਵਗੈਰਾ ਦੀਆਂ ਵੀਡੀਓ ਦੇਖਦੇ ਆ ਵੀ ਜੇ ਬਣਾ ਹੁੰਦੀਆਂ ਉਹ ਵਾਲੀਆਂ ਪਾਇਆ ਕਰਾਂਗੇ। ਤੇ ਇਹ ਹੁਣ ਆਪਾਂ ਇਹਨੂੰ ਇੱਥੋਂ ਕੱਟ ਲਵਾਂਗੇ। ਤੇ ਹੁਣ ਆਪਾਂ ਪਿਛਲਾ ਪੱਲਾ ਕੱਟਣਾ ਹੈ। ਹਾਂਜੀ ਜੀ, ਆਪਾਂ ਜੈਂਪਰ ਜਿਹੜਾ ਆ ਕੱਟ ਕੇ ਰੱਖਦਾ, ਸਾਰੇ ਨਿਸ਼ਾਨੀਆਂ ਨਿਸ਼ੂਨੀਆਂ ਲਾ ਦਿੱਤੀਆਂ ਆ, ਤੇ ਮੰਮੀ ਨੇ ਇੱਧਰ ਸਲਵਾਰ ਇਹਦੀ ਜਿਹੜੀ ਆ ਜੋੜ ਲਈ ਆ, ਬੈਲਟ ਵਗੈਰਾ, ਤੇ ਪੌਂਚੇ ਹੁਣ ਸਵੇਰ ਨੂੰ ਬਣਾਉਣੇ ਆ। ਤੇ ਟਾਈਮ ਦਸ ਵੱਜ ਗਏ ਆ, ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।